ਪੈਟਰੋਲਿੰਗ ਸਾਡੀ ਕੰਟੀਨਿਊ ਚੱਲਦੀ, ਚੌਵੀ ਘੰਟੇ ਚੱਲਦੀ ਹੈ ਜੀ, ਤੇ ਤੇਲ ਬਿਨਾਂ ਸਾਡਾ ਗੁਜ਼ਾਰਾ ਨਹੀਂ, ਅਸੀਂ ਤੇਲ ਪਾਉਣ ਲੱਗੇ।
ਤਾਂ ਤੇਲ ਕਹਿੰਦੇ ਖਤਮ ਹੋ ਗਿਆ ਤੇ ਬਹੁਤ ਸਾਰੇ ਡੀਜ਼ਲ ਦਾ ਉਹਨਾਂ ਨੇ ਬੋਰਡ ਵੀ ਲਗਾ ਦਿੱਤਾ ਹੈ, ਹੋ ਸਕਦਾ ਪੈਟਰੋਲ ਚੱਲ ਜਾਵੇ। ਤੁਹਾਨੂੰ ਲੱਗਦਾ ਕਿ ਸਥਿਤੀ ਜਿਹੜੀ ਆ ਖਰਾਬ ਹੋਣ ਵਾਲੀ ਹੈ?
ਨਹੀਂ, ਹਾਲਾਤ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਮੈਂ ਤਾਂ ਆਪ ਤੇਲ ਪਾਉਣ ਆਇਆ।
ਉਹਦੇ ਵਿੱਚ ਗੱਡੀਆਂ ਤੁਹਾਡੀਆਂ ਫਸੀਆਂ ਖੜੀਆਂ ਨੇ ਕਾਫੀ ਜ਼ਿਆਦਾ, ਜੇ ਮਿਲਿਆ ਪੰਜ ਛੇ ਦਾ ਪੀਸੀਆਰ ਦੀਆਂ ਖੜੀਆਂ ਨੇ, ਬਾਕੀ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਵੀ ਨੇ।
ਨਹੀਂ, ਪੁਲਿਸ ਮੁਲਾਜ਼ਮਾਂ ਦੀ ਤਾਂ ਕੋਈ ਨਹੀਂ, ਸਾਡੇ ਆਪਣੇ ਮਹਿਕਮੇ ਦੀ ਟਰਨ ਬਾਈ ਟਰਨ ਗੱਡੀ ਆ ਕੇ ਤੇਲ ਪਵਾ ਰਹੀਆਂ ਨੇ।
ਡੀਜ਼ਲ ਤਾਂ ਮੇਰੇ ਖਿਆਲ 'ਚ ਖਤਮ ਹੋ ਗਿਆ, ਕਹਿੰਦੇ ਬੋਰਡ ਵੀ ਲਾਤਾ ਉਹਨਾਂ ਨੇ।
ਲਾਤੇ ਆ।
ਹਾਂ, ਤੁਹਾਡੀ ਜਿਹੜੀ ਆ ਪੈਟਰੋਲਿੰਗ ਸਭ ਤੋਂ ਵੱਧ ਆ।
ਅਸੀਂ ਨਹੀਂ, ਤੇਲ ਪਾਉਣ ਲੱਗੇ ਜੀ।
ਹੂੰ
ਪੈਟਰੋਲਿੰਗ ਸਾਡੀ ਕੰਟੀਨਿਊ ਚੱਲਦੀ, ਚੌਵੀ ਘੰਟੇ ਚੱਲਦੀ ਹੈ ਜੀ, ਤੇ ਤੇਲ ਬਿਨਾਂ ਸਾਡਾ ਗੁਜ਼ਾਰਾ ਨਹੀਂ, ਅਸੀਂ ਤੇਲ ਪਾਉਣ ਲੱਗੇ।
ਤਾਂ ਤੇਲ ਕਹਿੰਦੇ ਖਤਮ ਹੋ ਗਿਆ ਤੇ ਬਹੁਤ ਸਾਰੇ ਡੀਜ਼ਲ ਦਾ ਉਹਨਾਂ ਨੇ ਬੋਰਡ ਵੀ ਲਗਾ ਦਿੱਤਾ ਹੈ, ਹੋ ਸਕਦਾ ਪੈਟਰੋਲ ਚੱਲ ਜਾਵੇ। ਤੁਹਾਨੂੰ ਲੱਗਦਾ ਕਿ ਸਥਿਤੀ ਜਿਹੜੀ ਆ ਖਰਾਬ ਹੋਣ ਵਾਲੀ ਹੈ?
ਨਹੀਂ, ਹਾਲਾਤ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਮੈਂ ਤਾਂ ਆਪ ਤੇਲ ਪਾਉਣ ਆਇਆ ਤੇ ਤੇਲ ਕਹਿੰਦੇ ਪੈ ਜਾਏਗਾ ਜੀ, ਤੇਲ ਪੈ ਜਾਏਗਾ।
ਅੱਛਾ, ਕਿੰਨੀਆਂ ਗੱਡੀਆਂ ਨੇ ਕੋਡੀਆਂ ਵਿੱਚ ਗੱਡੀਆਂ ਤੁਹਾਡੀਆਂ ਫਸੀਆਂ ਖੜੀਆਂ ਨੇ ਕਾਫੀ ਜ਼ਿਆਦਾ, ਜੇ ਮਿਲਿਆ ਪੰਜ ਛੇ ਦਾ ਪੀਸੀਆਰ ਦੀਆਂ ਖੜੀਆਂ ਨੇ, ਬਾਕੀ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਵੀ ਨੇ।
ਨਹੀਂ, ਪੁਲਿਸ ਮੁਲਾਜ਼ਮਾਂ ਦੀ ਤਾਂ ਕੋਈ ਨਹੀਂ, ਸਾਡੇ ਆਪਣੇ ਮਹਿਕਮੇ ਦੀ ਟਰਨ ਬਾਈ ਟਰਨ ਗੱਡੀ ਆ ਕੇ ਤੇਲ ਪਵਾ ਰਹੀਆਂ ਨੇ।
ਅੱਛਾ।
ਹਾਂਜੀ ਹਾਂਜੀ।
ਬਾਜੀ, ਤੁਸੀਂ ਤੇਲ ਪਵਾਉਣੇ ਹੋ?
ਹਾਂਜੀ।
ਕਿੱਥੇ ਖੜੇ ਹੋ?
ਆ ਖੜੇ ਆ ਜੀ।
ਹਾਂ।
ਹਾਂ, ਪੁਲਿਸ ਵਾਲੇ ਲੱਗਾ ਆਉਣੇ ਦਿੰਦੇ।
ਹਾਂ,
ਹਾਂ, ਆਪਣੇ ਗੱਡੀ ਮੂਹਰੇ ਕਰੀ ਜਾਂਦੇ, ਸਾਨੂੰ ਪਿੱਛੇ ਧੱਕੀ ਜਾਂਦੇ।
ਅੱਛਾ, ਤੁਹਾਨੂੰ ਲੱਗਦਾ ਕਿ ਦਿੱਕਤ ਕਿੰਨੀ ਕੁ ਆ ਰਹੀ ਹੈ?
ਉਹ ਦੇਖੋ,
ਕਿਉਂਕਿ ਬਹੁਤ ਲੈ
ਆਹ ਦੇਖੋ ਦੇਖੋ ਵੀ ਕਿਆ ਬਣਦਾ, ਕਿਤੇ ਮੂਹਰੇ ਲਾ ਰਿਹਾ।
ਹੂੰ ਅੱਛਾ, ਖਤਮ ਹੋ ਗਿਆ ਸਾਡੀ ਗੱਡੀ ਤੇਲ ਹੁਣ।
ਕਹਿੰਦਾ ਪੁਲਿਸ ਵਾਲੀ ਗੱਡੀ ਤੇਲ ਪਾਊਗੀ, ਤੁਹਾਡੀ ਗੱਡੀ ਨੂੰ ਤੇਲ ਪਾਊਗਾ।
ਇੱਥੇ ਡੀਜ਼ਲ ਹੈ ਕਿ ਪੈਟਰੋਲ ਆ?
ਡੀਜ਼ਲ ਹੈ ਜੀ।
ਡੀਜ਼ਲ ਤਾਂ ਮੇਰੇ ਖਿਆਲ 'ਚ ਖਤਮ ਹੋ ਗਿਆ, ਕਹਿੰਦੇ ਬੋਰਡ ਵੀ ਲਾਤਾ ਉਹਨਾਂ ਨੇ।
ਲਾਤੇ ਆ।
ਹਾਂ, ਬਾਕੀ ਪਤਾ ਕਰ ਲਓ।
ਚਲੋ ਕੋਈ ਬਾਤ।
ਤੇ ਟਰੱਕ ਡਰਾਈਵਰ ਹੜਤਾਲ ਤੇ ਚਲੇ ਗਏ ਨੇ, ਉੱਥੇ ਹੀ ਹੁਣ ਪੈਟਰੋਲ ਪੰਪਾਂ ਤੇ ਜਿਹੜਾ ਹਾਹਾਕਾਰ ਮੱਚੀ ਹੋਈ ਆ। ਹਾਲ ਇਹ ਆ ਕਿ ਪਿੱਛੋਂ ਸਪਲਾਈ ਨਾ ਹੋਣ ਕਰਕੇ ਲੋਕਾਂ 'ਚ ਪੈਨਿਕ ਸਥਿਤੀ ਜਿਹੜੀ ਆ ਪੈਦਾ ਹੋ ਗਈ ਆ, ਜਿਸ ਦੇ ਚੱਲਦੇ ਲੋਕ ਗੱਡੀਆਂ ਡਰਮ ਲੈ ਕੇ ਜਿਹੜੇ ਪੰਪਾਂ ਤੇ ਪਹੁੰਚ ਰਹੇ ਨੇ। ਵੱਡੀ ਦਿੱਕਤ ਇਹ ਆ ਰਹੀ ਆ ਕਿ ਇੱਥੇ Punjab Police ਦੀਆਂ ਪੀਸੀਆਰ ਦੀਆਂ ਗੱਡੀਆਂ ਨੇ, ਉਹਦੇ ਵਿੱਚ ਵੀ ਪੈਟਰੋਲ ਆ ਜਿਹੜਾ ਖਤਮ ਹੋ ਰਿਹਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਆਖਰ ਹਾਲਾਤ ਇਹ ਬਣ ਗਏ ਨੇ ਕਿ ਹੁਣ Punjab Police ਨੂੰ ਜਿਹੜਾ ਮੋਰਚਾ ਉਹ ਸੰਭਾਲਣਾ ਪਿਆ। ਮੋਹਾਲੀ ਚੰਡੀਗੜ੍ਹ ਬਾਰਡਰ ਤੇ ਖੜੇ ਆ, ਜਿੱਥੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬਹੁਤ ਲੰਬੀ ਜਿਹੜੀ ਲਾਈਨ ਆ ਉਹ ਲੱਗੀ ਹੋਈ ਆ। ਮੌਕੇ ਦੇ ਉੱਤੇ ਪੁਲਿਸ ਮੁਲਾਜ਼ਮ ਦੀਆਂ ਗੱਡੀਆਂ ਜ਼ਿਆਦਾ ਨਜ਼ਰ ਆ ਰਹੀਆਂ ਨੇ। ਇੱਥੋਂ ਤੋਂ ਲੈ ਕੇ ਜੇਕਰ ਗੱਲ ਕੀਤੀ ਜਾਵੇ, ਇਹ ਪੀਸੀਆਰ ਦੀਆਂ ਗੱਡੀਆਂ ਨੇ, ਕਿਉਂਕਿ ਹਰ ਸਮੇਂ ਪੀਸੀਆਰ ਗੱਡੀ ਦੇ ਵਿੱਚ ਤੇਲ ਜ਼ਰੂਰ ਚਾਹੀਦਾ, ਕਿਉਂਕਿ ਤਾਂ ਹੀ ਇਹ ਪੈਟਰੋਲਿੰਗ ਆ ਜਿਹੜੀ ਕਰ ਸਕਣਗੇ। ਪਰ ਹੁਣ ਦਿੱਕਤ ਇਹ ਆ ਕਿ ਖੁਦ ਗੱਡੀਆਂ ਜਿਹੜੀਆਂ ਪੀਸੀਆਰ ਦੀਆਂ ਗੱਡੀਆਂ ਨੇ ਉਹ ਵੀ ਰੁਕ ਗਈਆਂ ਨੇ। ਕਿਰਪਾਲ ਸਿੰਘ ਜੀ, ਗੱਡੀਆਂ 'ਚ ਤੇਲ ਖਤਮ ਹੋ ਗਿਆ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਹੁਣ ਤੁਹਾਡਾ ਕੰਮ ਚੱਲ ਰਿਹਾ? ਕਿਉਂਕਿ ਤੁਹਾਡੀ ਜਿਹੜੀ ਪੈਟਰੋਲਿੰਗ ਸਭ ਤੋਂ ਵੱਧ ਆ।
ਅਸੀਂ ਨਹੀਂ, ਤੇਲ ਪਾਉਣ ਲੱਗੇ ਜੀ।
ਹੂੰ
ਪੈਟਰੋਲਿੰਗ ਸਾਡੀ ਕੰਟੀਨਿਊ ਚੱਲਦੀ, ਚੌਵੀ ਘੰਟੇ ਚੱਲਦੀ ਹੈ ਜੀ, ਤੇ ਤੇਲ ਬਿਨਾਂ ਸਾਡਾ ਗੁਜ਼ਾਰਾ ਨਹੀਂ, ਅਸੀਂ ਤੇਲ ਪਾਉਣ ਲੱਗੇ।
ਤਾਂ ਤੇਲ ਕਹਿੰਦੇ ਖਤਮ ਹੋ ਗਿਆ ਤੇ ਬਹੁਤ ਸਾਰੇ ਡੀਜ਼ਲ ਦਾ ਉਹਨਾਂ ਨੇ ਬੋਰਡ ਵੀ ਲਗਾ ਦਿੱਤਾ ਹੈ, ਹੋ ਸਕਦਾ ਪੈਟਰੋਲ ਚੱਲ ਜਾਵੇ। ਤੁਹਾਨੂੰ ਲੱਗਦਾ ਕਿ ਸਥਿਤੀ ਜਿਹੜੀ ਆ ਖਰਾਬ ਹੋਣ ਵਾਲੀ ਹੈ?
ਨਹੀਂ, ਹਾਲਾਤ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਮੈਂ ਤਾਂ ਆਪ ਤੇਲ ਪਾਉਣ ਆਇਆ ਤੇ ਤੇਲ ਕਹਿੰਦੇ ਪੈ ਜਾਏਗਾ ਜੀ, ਤੇਲ ਪੈ ਜਾਏਗਾ।
ਅੱਛਾ, ਕਿੰਨੀਆਂ ਗੱਡੀਆਂ ਨੇ ਕੋਡੀਆਂ ਵਿੱਚ ਗੱਡੀਆਂ ਤੁਹਾਡੀਆਂ ਫਸੀਆਂ ਖੜੀਆਂ ਨੇ ਕਾਫੀ ਜ਼ਿਆਦਾ, ਜੇ ਮਿਲਿਆ ਪੰਜ ਛੇ ਦਾ ਪੀਸੀਆਰ ਦੀਆਂ ਖੜੀਆਂ ਨੇ, ਬਾਕੀ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਵੀ ਨੇ।
ਨਹੀਂ, ਪੁਲਿਸ ਮੁਲਾਜ਼ਮਾਂ ਦੀ ਤਾਂ ਕੋਈ ਨਹੀਂ, ਸਾਡੇ ਆਪਣੇ ਮਹਿਕਮੇ ਦੀ ਟਰਨ ਬਾਈ ਟਰਨ ਗੱਡੀ ਆ ਕੇ ਤੇਲ ਪਵਾ ਰਹੀਆਂ ਨੇ।
ਅੱਛਾ।
ਹਾਂਜੀ ਹਾਂਜੀ।
ਬਾਜੀ, ਤੁਸੀਂ ਤੇਲ ਪਵਾਉਣੇ ਹੋ?
ਹਾਂਜੀ।
ਕਿੱਥੇ ਖੜੇ ਹੋ?
ਆ ਖੜੇ ਆ ਜੀ।
ਹਾਂ।
ਹਾਂ, ਪੁਲਿਸ ਵਾਲੇ ਲੱਗਾ ਆਉਣੇ ਦਿੰਦੇ।
ਹਾਂ।
ਹਾਂ, ਆਪਣੇ ਗੱਡੀ ਮੂਹਰੇ ਕਰੀ ਜਾਂਦੇ, ਸਾਨੂੰ ਪਿੱਛੇ ਧੱਕੀ ਜਾਂਦੇ।
ਅੱਛਾ, ਤੁਹਾਨੂੰ ਲੱਗਦਾ ਕਿ ਦਿੱਕਤ ਕਿੰਨੀ ਕੁ ਆ ਰਹੀ ਹੈ?
ਉਹ ਦੇਖੋ,
ਕਿਉਂਕਿ ਬੋਲ ਲੈ।
ਉਹ ਦੇਖੋ ਤੁਸੀਂ, ਦੇਖੋ ਵੀ ਕਿਆ ਬਣਿਆ, ਕਿਤੇ ਮੂਹਰੇ ਲਾ ਰਿਹਾ।
ਹੂੰ।
ਕਹਿੰਦਾ ਪੁਲਿਸ ਵਾਲੀ ਗੱਡੀ ਤੇਲ ਪਾਊਗੀ, ਤੁਹਾਡੀ ਗੱਡੀ ਨੂੰ ਤੇਲ ਪਾਊਗਾ।
ਅੱਛਾ, ਖਤਮ ਹੋ ਗਿਆ ਸਾਡੀ ਗੱਡੀ ਤੇਲ ਹੁਣ। ਇੱਥੇ ਡੀਜ਼ਲ ਹੈ ਕਿ ਪੈਟਰੋਲ ਆ?
ਡੀਜ਼ਲ ਹੈ ਜੀ।
ਡੀਜ਼ਲ ਤਾਂ ਮੇਰੇ ਖਿਆਲ 'ਚ ਖਤਮ ਹੋ ਗਿਆ, ਕਹਿੰਦੇ ਬੋਰਡ ਵੀ ਲਾਤਾ ਉਹਨਾਂ ਨੇ।
ਲਾਤੇ ਆ।
ਹਾਂ, ਬਾਕੀ ਪਤਾ ਕਰ ਲਓ, ਕਨਫਰਮ ਜੋ ਜਾਣਕਾਰੀ ਸਾਡੇ ਕੋਲ ਮਿਲੀ ਆ।
ਚਲੋ ਕੋਈ ਬਾਤ।
ਤਸਵੀਰਾਂ ਨੇ, ਮਤਲਬ ਜਿੱਥੇ ਤੱਕ ਤੁਸੀਂ ਲਾਈਨ ਦੇਖੋ, ਪੁਲਿਸ ਵੀ ਹੁਣ ਅੱਗੇ ਜਿਹੜੀ ਆ ਹਾਲ ਤੇ ਬਣ ਗਿਆ ਕਿ ਪੁਲਿਸ ਨੂੰ ਜਿਹੜਾ ਮੋਰਚਾ ਸੰਭਾਲਣਾ ਪਿਆ। ਚੌਂਕ ਦੇ ਵਿੱਚ ਐਡਾ ਜਾਮ ਲੱਗਿਆ ਹੋਇਆ ਕਿ ਪੁਲਿਸ ਮੁਲਾਜ਼ਮਾਂ ਨੇ ਉੱਥੇ ਖੜ ਕੇ ਜਿਹੜੀ ਟ੍ਰੈਫਿਕ ਜਿਹੜੀ ਆ ਕੰਟਰੋਲ ਕਰ ਰਹੇ ਨੇ, ਪਰ ਲੋਕਾਂ ਦੇ ਵਿੱਚ ਸਥਿਤੀ ਇਹ ਬਣ ਗਈ ਆ ਕਿ ਪੈਨਿਕ ਸਥਿਤੀ ਹੋ ਗਈ ਆ ਕਿ ਲੋਕ ਕਹਿੰਦੇ ਨੇ ਕਿ ਪ- ਤੇਲ ਆ ਜਿਹੜਾ ਉਹ ਖਤਮ ਹੋ ਜਾਊਗਾ। ਇਸ ਲਈ ਲੋਕਾਂ ਨੇ, ਜਿਨ੍ਹਾਂ ਨੇ ਕਿਸੇ ਨੇ ਪੰਜ ਲੀਟਰ ਪਵਾਉਣਾ ਸੀ, ਉਹ ਗੱਡੀ ਜਿਹੜੀ ਆ ਫੁੱਲ ਕਰਾ ਕੇ ਜਾ ਰਿਹਾ। ਤੇ ਉਹ ਦੂਜੇ ਪਾਸੇ ਇਹ ਤਸਵੀਰਾਂ ਜੇਕਰ ਤੁਸੀਂ ਦੇਖੋ, ਪੰਪ ਦੇ ਉੱਤੇ ਸਾਹ ਲੈਣ ਦੀ ਜਿਹੜੀ ਆ ਜਗ੍ਹਾ ਨਹੀਂ ਹੈਗੀ। ਜਿੱਥੇ ਪਾਸੇ ਤੁਸੀਂ ਦੇਖੋਗੇ ਉਧਰਲੇ ਪਾਸੇ ਗੱਡੀਆਂ ਤੇ ਲੋਕ ਨਜ਼ਰ ਆਉਂਦੇ ਨੇ। ਬਹੁਤ ਸਾਰੇ ਲੋਕ ਹੁਣ ਅ, ਕੇਨੀਆਂ ਚੱਕ ਕੇ ਵੀ ਜਿਹੜਾ ਇੱਥੇ ਪਹੁੰਚ ਗਏ ਨੇ, ਕਿਉਂਕਿ ਅ, ਜਿਹੜੀ ਆ ਸਥਿਤੀ ਆ ਜਿਹੜੀ ਕਾਫੀ ਜਿਹੜਾ ਗੰਭੀਰ ਆ ਹਾਲਾਤ ਨੇ, ਕਿਉਂਕਿ ਪ- ਪੰਪ ਦੇ ਉੱਤੇ ਤੇਲ ਨਹੀਂ ਮਿਲਦਾ। ਬਹੁਤ ਸਾਰੀਆਂ ਲੇਡੀਜ਼ ਨੇ ਜਿਹੜੀਆਂ ਗੱਡੀਆਂ ਲੈ ਕੇ ਆਉਂਦੀਆਂ ਨੇ, ਉਹਨਾਂ ਲਈ ਦਿੱਕਤ ਜ਼ਰੂਰ ਜਿਹੜੀ ਆ ਖੜੀ ਹੋ ਰਹੀ ਆ। ਇੱਕ ਲੇਡੀ ਆਈ ਆ, ਉਹ ਕਾਫੀ ਕਾਫੀ ਦੇਰ ਤੋਂ ਤਬੀਅਤ ਵੀ ਖਰਾਬ ਹੋ ਗਈ, ਗੱਲਬਾਤ ਕਰਦੇ ਆ ਅਹ ਜ਼ਰੂਰ। ਮੈਮ, ਕਿੱਥੋਂ ਆਏ ਸੀਗੇ ਤੁਸੀਂ? ਆ ਥੱਲੇ ਕਰੋ।
मैं इधर से, मतलब मैं पहले चंडीगढ़ भी गई एंड तीन चार जगह गई थी एंड वहाँ पे बहुत रश था।
ਹੂੰ ਹੂੰ ਹੂੰ
फिर पहले वहाँ पे खड़ी रही वन आवर, then वहाँ पे पेट्रोल ख़त्म हो गया था, डीजल।
ਹੂੰ ਹੂੰ ਅੱਛਾ, ਕਿੱਥੇ ਜਾਣਾ ਸੀ ਤੁਸੀਂ?
मैंने दिल्ली निकलना है, मेरी सिस्टर ने आना है लंदन से।
ਹੂੰ। ਅੱਛਾ, ਦਿੱਲੀ ਜਾਣਾ।
हाँ जी।
ਹੂੰ।
तो फिर मेरे हस्बैंड अपनी कार ले गए हुए हैं, उनको भी नहीं मिल रहा है, तो मैं यहाँ पे अपना कोशिश कर रही हूँ।
ਓਕੇ, ਜਾਂ ਹੁਣ ਇੱਥੋਂ ਤੇਲ ਪਵਾ ਕੇ ਦਿੱਲੀ ਜਾਓਗੇ ਆਪ ਜਾਂ ਘਰ ਹੋ ਕੇ?
हाँ जी, वैसे तो यहीं से ही। नहीं नहीं, घर जाके फिर जाएंगे।
कहाँ रहते हो?
यहीं रहते हैं फोर्टी वन में।
अच्छा, मोहाली।
हाँ जी।
हम्म, मतलब आपको पता नहीं चला स्थिति इस तरह दी आप पंप पर तेल?
ये तो एकदम से अनएक्सपेक्टेड था ना, सुबह उठकर, that's why.
हम्म। आपकी तबीयत भी खराब होगी, मैं देखा कि काफी अब हम भी कर रहे हो।
हाँ जी, मेडिसिन तो ले, ले मतलब है भी नहीं अभी।
हम्म। कोई मेडिसिन चलती है कार में या वैसे ही?
नहीं, वैसे ही मौसम चेंज होने की वजह से फीवर वगैरह।
ਹੂੰ ਹੂੰ ਬਿਲਕੁਲ, ਉਹਨਾਂ ਨੇ ਦਿੱਲੀ ਜਾਣਾ ਸੀ, ਉਹ ਪੰਪ ਤੇ ਤੇਲ ਪਵਾਉਣ ਆਏ ਸੀ, ਅਚਾਨਕ ਤਬੀਅਤ ਵੀ ਉਹਨਾਂ ਦੀ ਕਹਿੰਦੇ ਖਰਾਬ ਹੋ ਗਈ। ਗੱਡੀ 'ਚ ਬੈਠੇ ਨੇ, ਕਾਫੀ ਦੇਰ ਤੋਂ ਹੁਣ ਵੇਟ ਕਰ ਰਹੇ ਨੇ ਕਿ ਤੇਲ ਮਿਲ ਜਵੇ ਤਾਂ ਕਿ ਆਪਣੀ ਮੰਜ਼ਿਲ ਤੇ ਜਾ ਸਕਣ, ਕਿਉਂਕਿ ਆਸ-ਪਾਸ ਜੇਕਰ ਜਿੱਧਰਲੇ ਪਾਸੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਜਾਮ ਲੱਗਿਆ ਹੋਇਆ, ਲੋਕਾਂ ਦੇ ਵਿੱਚ ਕੀ ਸਥਿਤੀ ਬਣ ਗਈ ਹੈ ਕਿ ਬਿਲਕੁਲ ਕੱਲ ਨੂੰ ਤੇਲ ਸ਼ਾਇਦ ਨਹੀਂ ਮਿਲਣਾ। ਇਸ ਲਈ ਲੋਕ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਆ ਰਹੇ ਨੇ। ਬਹੁਤ ਸਾਰੇ ਲੋਕਾਂ ਨੇ ਤਾਂ ਹੱਥਾਂ ਦੇ ਵਿੱਚ ਕੇਨੀਆਂ ਚੱਕ ਲਈਆਂ ਕਿ ਕੇਨੀਆਂ ਲੈ ਕੇ ਅਸੀਂ ਤੇਲ ਪਵਾ ਲਈਏ, ਪਰ ਦੂਜੇ ਪਾਸੇ ਇਸ ਪੰਪ ਦੇ ਉੱਤੇ ਉਹ ਜਿਹੜਾ ਡੀਜ਼ਲ ਦਾ ਹੈ, ਉਹ ਕਹਿੰਦੇ ਡੀਜ਼ਲ ਬਿਲਕੁਲ ਖਤਮ ਹੋ ਗਿਆ। ਪੈਟਰੋਲ ਦੀ ਜਿਹੜੀ ਸਪਲਾਈ ਹੈ ਉਹਲੇ ਤੱਕ ਜਾਰੀ ਆ, ਪਰ ਇਹ ਜ਼ਿਆਦਾ ਲੰਬੀ ਦੇਰ ਨਹੀਂ ਨਿਕਲੂਗੀ। ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਆ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਤੇ ਉਹ ਹੁਣ ਲੋਕ ਜ਼ਰੂਰ ਇਹ ਮੰਗ ਕਰ ਰਹੇ ਨੇ ਕਿ ਘੱਟੋ ਘੱਟ ਸਾਨੂੰ ਆਪਣੀ ਮੰਜ਼ਿਲ ਤੇ ਜਾਣ ਜੋਗਾ ਜਿਹੜਾ ਤੇਲ ਆ ਉਹ ਮੁਹੱਈਆ ਕਰਵਾ ਕਰਵਾ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਘਰ ਪਹੁੰਚ ਸਕਣ। ਬਹੁਤ ਸਾਰੇ ਲੋਕਾਂ ਦੀਆਂ ਗੱਡੀਆਂ ਅਹ ਜਿਹੜੀਆਂ ਸੜਕਾਂ ਤੇ ਰੁਕੀਆਂ ਨੇ, ਬੱਸਾਂ ਜਿਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲੈਣ ਜਾਣਾ ਸੀ, ਉਹਨਾਂ ਦੇ ਤੇਲ ਖਤਮ ਹੋ ਗਿਆ, ਉਹ ਕੇਨੀਆਂ ਨਾਲ ਜਾ ਕੇ ਵੀ, ਉਹ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ, ਉਹ ਕੇਨੀਆਂ ਨਾਲ ਜਾ ਕੇ ਜਿਹੜੀਆਂ ਉੱਥੇ ਜਾ ਕੇ ਤੇਲ ਹੈ ਉਹ ਪਾ ਰਹੇ ਨੇ। ਪਰ ਹਾਲਾਤ ਨੇ ਜਿਹੜੇ ਉਹ ਗੰਭੀਰ ਹੁੰਦੇ ਜਾ ਰਹੇ ਨੇ। ਹੁਣ ਤਾਂ ਤੇਲ ਦੀ ਆ, ਅੱਗੇ ਆਉਣ ਵਾਲੇ ਸਮੇਂ 'ਚ ਹੋਰ ਸੇਵਾਵਾਂ ਵੀ ਜਿਹੜੀਆਂ ਪ੍ਰਭਾਵਿਤ ਹੋਣ ਵਾਲੇ ਨੇ, ਦੁੱਧ ਦੀ ਸਪਲਾਈ ਪ੍ਰਭਾਵਿਤ ਹੋਣ ਵਾਲੀ ਆ, ਅਹ ਸਬਜ਼ੀਆਂ ਦੀ ਸਪਲਾਈ ਜਿਹੜੀ ਆ ਪ੍ਰਭਾਵਿਤ ਹੋਣ ਵਾਲੀ ਆ, ਇਹਨਾਂ ਤੇ ਵੀ ਜਿਹੜਾ ਅਸਰ ਪੈ ਸਕਦਾ। ਇਸ ਲਈ ਸਰਕਾਰਾਂ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਜ਼ਰੂਰ ਕਿਤੇ ਜਿਹੜਾ ਸਟੈਪ ਲੈਣਾ ਪੈਣਾ। ਪਰ ਲੋਕਾਂ 'ਚ ਤੇਲ ਜ਼ਰੂਰ ਮਿਲ ਰਿਹਾ, ਲੋਕਾਂ 'ਚ ਪੈਨਿਕ ਸਥਿਤੀ ਇੱਕ ਦੂਜੇ ਨੂੰ ਦੇਖ ਕੇ ਜ਼ਰੂਰ ਬਣ ਗਈ ਆ ਕਿ ਤੇਲ ਸ਼ਾਇਦ ਖਤਮ ਹੋ ਰਿਹਾ। ਇਹ ਸਿਰਫ ਨਵੇਂ ਕਾਨੂੰਨ ਹੇਠ ਰੱਦ ਨੂੰ ਲੈ ਕੇ ਜਿਸ ਤਰ੍ਹਾਂ ਡਰਾਈਵਰਾਂ, ਟਰਾਂਸਪੋਰਟਰਾਂ ਵੱਲੋਂ ਹੜਤਾਲ ਕੀਤੀ ਗਈ ਆ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.